ਦੇਖੋ ਲੋਕਾਂ ਦਾ ਇੰਨਾ ਜ਼ਿਆਦਾ ਬੁਰਾ ਹਾਲ ਹੈ ਨਾ ਕਿ ਚੰਗੀ ਪਲੀ ਖੜੀ ਗੱਡੀ ਦੋਸਤੋਂ ਬੰਦੇ ਗੱਡੀ ਦੇ ਨਾਲ ਵੀ ਕੀ ਦੁਸ਼ਮਣੀ ਹੋਵੇ ਇੱਕ ਸੇ ਮਾਰ ਕੇ ਆਹ ਦੇਖੋ ਕਿਨੇ ਗੰਦੇ ਤਰੀਕੇ ਇੱਕ ਸੇ ਮਾਰ ਕੇ ਸ਼ੀਸ਼ਾ ਤੋੜਿਆ ਗਿਆ ਠੀਕ ਹੈ ਉਸ ਤੋਂ ਬਾਅਦ ਇੱਧਰ ਦੇਖੋ ਪੈਰ ਦਾ ਨਿਸ਼ਾਨ ਹੈ ਇੱਥੇ ਲੱਤਾਂ ਮਾਰੀਆਂ ਗਈਆਂ ਲੱਤਾਂ ਮਾਰੀਆਂ ਗਈਆਂ ਤੇ ਇੱਧਰ ਪਿੱਛੇ ਦੇਖੋ ਲੱਤਾਂ ਮਾਰ ਕੇ ਗੱਡੀ ਦੇ ਵਿੱਚ ਡੈਂਟ ਪਾਏ ਗਏ ਦੁਆਰਾ ਕਿਨੇ ਮਤਲਬ ਬੰਦਾ ਕਿਸੇ ਬੰਦੇ ਨਾਲ ਦੁਸ਼ਮਣੀ ਹੁੰਦੀ ਚਲੋ ਸਮਝ ਆਂਦਾ ਕੋਈ ਜੇ ਕਿਸੇ ਨੂੰ ਕੋਈ ਵੀ ਦਿੱਕਤ ਹੈ ਬੰਦਾ ਉਹਦਾ ਬੋਲ ਦਿੰਦਾ ਫੜਾ ਦੇਖੋ ਬਿਨਾ ਰੀਜ਼ਨ ਤੋਂ ਲੋਕਾਂ ਦੀ ਜੈਲਸੀ ਵੀ ਕੋਈ ਬੰਦਾ ਕੰਮ ਕਰਦਾ ਚੰਗਾ ਨਹੀਂ ਲੱਗਦਾ ਕੋਈ ਬੰਦਾ ਮਤਲਬ ਜੇ ਕੋਈ ਬੰਦਾ ਆਪਣੀ ਮਿਹਨਤ ਨਾਲ ਲੱਗੇ ਆਂਦਾ ਨਾ ਤਾਂ ਲੋਕ ਬਿਨਾ ਰੀਜ਼ਨ ਦੇ ਇਦਾਂ ਜੈਲਸੀਆਂ ਕਰਦੇ ਆਂ ਇੱਧਰ ਦੇਖੋ ਗਲੀ ਚ ਕਿੰਨੀਆਂ ਗੱਡੀਆਂ ਖੜੀਆਂ ਇੱਕ ਦੋ ਤਿੰਨ ਚਾਰ ਉਧਰ ਵੀ ਪੂਰੀ ਗਲੀ ਭਰੀ ਪਈ ਹੈ ਤੇ ਗਲੀ ਦੇ ਵਿੱਚ ਹੀ ਘੱਟੋ ਘੱਟ ਲੱਗੇ ਨਾਲ ਮੋੜ ਤੇ 40 ਗੱਡੀਆਂ ਖੜੀਆਂ ਸਿਰਫ ਇੱਕੋ ਗੱਡੀ ਨੂੰ ਨੁਕਸਾਨ ਪਹੁੰਚਾਇਆ ਗਿਆ ਮਤਲਬ ਬਿਨਾ ਰੀਜ਼ਨ ਤੋਂ ਕੋਈ ਬੰਦਾ ਕੁਝ ਚੰਗਾ ਨਹੀਂ ਕਰਦਾ ਜੇ ਕੋਈ ਕੰਮ ਕਰਦਾ ਤੇ ਰੋਟੀ ਖਾਂਦਾ ਮਤਲਬ ਕਿਸੇ ਨੂੰ ਰਾਸ ਨਹੀਂ ਆਉਂਦਾ ਹੈਗਾ ਮਤਲਬ ਲੋਕਾਂ ਦੇ ਇ ਕੀ ਬੋਲੇ ਬੰਦਾ ਮਾਰੇ ਲਾ ਦੇ ਲੋਕਾਂ ਨੇ ਮਾਰੇ ਲਾ ਲੱਤਾਂ ਵੀ ਮਾਰੀਆਂ ਨੇ ਦੇਖੋ ਆ ਪੈਰ ਮਾਰੇ ਹੋਏ ਪੂਰੇ ਇੱਥੇ ਥੋੜੇ ਦਿਨ ਪਹਿਲਾਂ ਗੱਡੀ ਠੀਕ ਕਰਾਈ ਸੀ ਇਹਨਾਂ ਹਜੇ ਵੱਧ ਤੋਂ ਵੱਧ ਮੇਰੇ ਸਾਹਮਣੇ ਦੋ ਤਿੰਨ ਦਿਨ ਹੀ ਹੋਏ ਐ ਹਾਂ ਗੱਡੀ ਠੀਕ ਕਰਾਈ ਸੀ ਯਾਰ ਲੋਕਾਂ ਦਾ ਹਾਲ ਦੇਖ ਲਓ ਠੀਕ ਕਰਾਈ ਦੇ ਤੇ ਬੁਰਾ ਹਾਲ ਹਾਸੇ ਦੇ ਦੇਖੋ ਲੋਕਾਂ ਦਾ ਇੰਨਾ ਜ਼ਿਆਦਾ ਬੁਰਾ ਹਾਲ ਹੈ ਨਾ ਕਿ ਚੰਗੀ ਪਲੀ ਖੜੀ ਗੱਡੀ ਦੋਸਤ ਬੰਦੇ ਗੱਡੀ ਦੇ ਨਾਲ ਵੀ ਕੀ ਦੁਸ਼ਮਨੀ ਹੋਵੇ ਇੱਕ ਮਾਰ ਕੇ ਆਹ ਦੇਖੋ ਇਹਨੇ ਗੰਦੇ ਤਰੀਕੇ ਇੱਕ ਮਾਰ ਕੇ ਸ਼ੀਸ਼ਾ ਤੋੜਿਆ ਗਿਆ ਠੀਕ ਹੈ ਉਸ ਤੋਂ ਬਾਅਦ ਇੱਧਰ ਦੇਖੋ ਪੈਰ ਦਾ ਨਿਸ਼ਾਨ ਹੈ ਇੱਥੇ ਲੱਤਾਂ ਮਾਰੀਆਂ ਗਈਆਂ ਲੱਤਾਂ ਮਾਰੀਆਂ ਗਈਆਂ ਤੇ ਇੱਧਰ ਪਿੱਛੇ ਦੇਖੋ ਲੱਤਾਂ ਮਾਰ ਕੇ ਗੱਡੀ ਦੇ ਵਿੱਚ ਡੈਂਟ ਪਾਏ ਗਏ ਦੁਆਰਾ ਕਿਨੇ ਮਤਲਬ ਬੰਦਾ ਕਿਸੇ ਬੰਦੇ ਨਾਲ ਦੁਸ਼ਮਣੀ ਹੁੰਦੀ ਚਲੋ ਸਮਝ ਆਂਦਾ ਹੈ ਕੋਈ ਜੇ ਕਿਸੇ ਨੂੰ ਕੋਈ ਵੀ ਦਿੱਕਤ ਹੈ ਬੰਦਾ ਉਹਦਾ ਬੋਲ ਦਿੰਦਾ ਪਰ ਆਹ ਦੇਖੋ ਬਿਨਾਂ ਰੀਜ਼ਨ ਤੋਂ ਲੋਕਾਂ ਦੀ ਜੈਲਸੀ ਵੀ ਕੋਈ ਬੰਦਾ ਕੰਮ ਕਰਦਾ ਚੰਗਾ ਨਹੀਂ ਲੱਗਦਾ ਕੋਈ ਬੰਦਾ ਮਤਲਬ ਜੋ ਕੋਈ ਬੰਦਾ ਆਪਣੀ ਮਿਹਨਤ ਨਾਲ ਲੱਗੇ ਆਂਦਾ ਨਾ ਤਾਂ ਲੋਕ ਬਿਨਾਂ ਰੀਜ਼ਨ ਦੇ ਇਦਾਂ ਜੈਲਸੀਆਂ ਕੱਟਦੇ ਆਂ ਇੱਧਰ ਦੇਖੋ ਗਲੀ ਚ ਕਿੰਨੀਆਂ ਗੱਡੀਆਂ ਖੜੀਆਂ ਇੱਕ ਦੋ ਤਿੰਨ ਚਾਰ ਉਧਰ ਵੀ ਪੂਰੀ ਗਲੀ ਭਰੀ ਪਈ ਹੈ ਤੇ ਗਲੀ ਦੇ ਵਿੱਚ ਵੀ ਘੱਟੋ ਘੱਟ ਲੱਗੇ ਨਾਲ ਮੋੜ ਤੇ 30 40 ਗੱਡੀਆਂ ਖੜੀਆਂ ਸਿਰਫ ਇੱਕੋ ਗੱਡੀ ਨੂੰ ਨੁਕਸਾਨ ਪਹੁੰਚਾਇਆ ਗਿਆ ਮਤਲਬ ਬਿਨਾਂ ਰੀਜ਼ਨ ਤੋਂ ਬੰਦਾ ਤਾਂ ਚੰਗਾ ਨਹੀਂ ਜਿਹਦਾ ਕੋਈ ਕੰਮ ਕਰਦਾ ਕੋਈ ਰੋਟੀ ਖਾਂਦਾ ਮਤਲਬ ਕਿਸੇ ਨੂੰ ਰਾਸ ਨਹੀਂ ਆਉਂਦਾ ਹੈਗਾ ਮਤਲਬ ਲੋਕਾਂ ਦੇ ਇੰਨੇ ਕੀ ਬੋਲੇ ਬੰਦਾ ਮਾਰੇ ਇਲਾਕੇ ਲੋਕਾਂ ਨੇ ਮਾਰੇ ਰਾਤਾਂ ਵੀ ਮਾਰੀਆਂ ਨੇ ਦੇਖੋ ਆ ਪੈਰ ਮਾਰੇ ਹੋਏ ਪੂਰੇ ਇੱਥੇ ਥੋੜੇ ਦਿਨ ਪਹਿਲਾਂ ਗੱਡੀ ਠੀਕ ਕਰਾਈ ਸੀ ਹਜੇ ਵੱਧ ਤੋਂ ਵੱਧ ਮੇਰੇ ਸਾਹਮਣੇ ਦੋ ਤਿੰਨ ਦਿਨ ਹੀ ਹੋਏ ਐ ਹਾਂ ਤੇ ਯਾਰ ਲੋਕਾਂ ਦਾ ਹਾਲ ਦੇਖ ਲੋ ਠੀਕ ਕਰਾਏ ਨੇ ਤੇ ਬੁਰਾ ਲੱਗਦਾ ਤੇ